ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਮਨੁੱਖ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਸਮੱਸਿਆ ਹਰ ਸਮੇਂ ਚੱਲਦੀ ਰਹਿੰਦੀ ਹੈ। ਇੱਕ ਸਮੱਸਿਆ ਖਤਮ ਹੁੰਦੀ ਹੈ ਤਾਂ ਦੂਜੀ ਵਿਹੜੇ 'ਚ ਆ ਕੇ ਖੜੀ ਹੋ ਜਾਂਦੀ ਹੈ। ਜੇਕਰ ਤੁਸੀਂ ਇਸ ਸਮੱਸਿਆਵਾਂ ਤੋਂ, ਦੁੱਖਾਂ ਤੋਂ, ਕਸ਼ਟਾਂ ਤੋਂ ਦੂਰ ਹੋਣਾ ਚਾਹੁੰਦੇ ਹੋ ਤੇ ਜ਼ਿੰਦਗੀ ਵਿੱਚ ਖੁਸ਼ੀਆਂ ਚਾਹੁੰਦੇ ਹੋ, ਧਨ ਸੰਪਦਾ ਚਾਹੁੰਦੇ ਹੋ, ਤਾਂ ਉਹਦੇ ਲਈ ਇਹ ਇੱਕ ਉਪਾਅ ਜ਼ਰੂਰ ਕਰੋ। ਇਹਦੇ ਨਾਲ ਸਭ ਦੁੱਖ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਇਸ ਨੂੰ ਕਰਨ ਤੋਂ ਬਾਅਦ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ। ਤੇ ਉਹਦੇ ਵਿੱਚੋਂ ਜੋ ਆਪਾਂ ਦੋ ਕੰਮ ਕਰਨੇ ਨੇ, ਪਹਿਲਾ ਕੰਮ ਕੀ ਹੈ? ਸਭ ਤੋਂ ਪਹਿਲਾ ਕੰਮ, ਆਪਾਂ ਨਾ ਇੱਕ ਰੋਟੀ ਲੈਣੀ ਹੈ। ਉਹ ਰੋਟੀ ਹੁਣ ਦੋ ਤਰੀਕਿਆਂ ਨਾਲ ਬਣਾ ਸਕਦੇ ਹਾਂ। ਪਹਿਲਾਂ ਇਹ ਕਿ ਪਹਿਲਾਂ ਪਰਾਤ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰ ਲਓ, ਸੁੱਚਮ ਕਰ ਲਓ। ਉਹਦੇ ਵਿੱਚ ਜਿੰਨੀ ਸ਼ਰਧਾ ਤੁਸੀਂ ਬਣਾ ਸਕਦੇ ਹੋ ਓਨਾ ਕੁ ਆਟਾ ਪਾ ਲਓ। ਉਹਨੂੰ ਸੁਚਮਤਾ ਨਾਲ ਪਰਮਾਤਮਾ ਦਾ ਨਾਮ ਲੈਂਦੇ ਹੋਏ ਉਹ ਆਟਾ ਗੁੰਨ੍ਹ ਕੇ ਤੇ ਉਹਦੀਆਂ ਰੋਟੀਆਂ ਬਣਾ ਲਓ। ਇਹ ਕੰਮ ਕੋਈ ਵੀ ਕਰ ਸਕਦਾ, ਭਾਵੇਂ ਭੈਣ ਕਰ ਲੇ, ਪਤਨੀ ਕਰ ਲੇ, ਮਾਂ ਕਰ ਲੇ, ਕੋਈ ਵੀ ਆਪਣੇ ਪਰਿਵਾਰ ਦੇ ਕਿਸੇ ਵੀ ਜੀਅ ਲਈ ਵੀ ਜਿਹੜਾ ਬੜਾ ਜ਼ਿਆਦਾ ਦੁਖੀ ਹੈ ਉਹਦੇ ਲਈ ਕਰਨਾ, ਭਾਵੇਂ ਭੈਣ ਕਰੇ, ਭਾਵੇਂ ਪਤਨੀ ਤੇ ਭਾਵੇਂ ਮਾਂ ਕਰ ਲੇ। ਇਹ ਆਪਾਂ ਆਪਣੀ ਸ਼ਰਧਾ ਦੇ ਅਨੁਸਾਰ ਕਰਨਾ ਵੀ ਜਿੰਨਾ ਸਵੇਰ ਸਮੇਂ ਜਿੰਨੀ ਤੁਸੀਂ ਰੋਟੀ ਬਣਾ ਸਕਦੇ ਹੋ ਓਨੀ ਬਣਾ ਲਓ। ਉੱਪਰ ਤੁਸੀਂ ਗੁੜ ਰੱਖ ਲਵੋ ਤੇ ਇਹਨੂੰ ਆਪਣੇ ਘਰ ਦੀ ਛੱਤ ਜਾਂ ਜਿੱਥੇ ਪਤਾ ਵੀ ਕੋਈ ਚਿੜੀ, ਜਨੌਰ ਜਾਂ ਬਿੱਲੀ ਆਸ ਆਉਂਦੇ ਨੇ, ਉੱਥੇ ਜਾ ਕੇ ਤੇ ਰੱਖ ਦਵੋ। ਦੂਜਾ ਕੰਮ, ਇਸੇ ਰੋਟੀ ਨੂੰ ਤੁਸੀਂ ਗੁੜ ਨੂੰ ਚੰਗੀ ਤਰ੍ਹਾਂ ਪਾਣੀ 'ਚ ਘੋਲ ਲਓ ਤੇ ਉਹਨੂੰ ਆਟੇ 'ਚ ਪਾ ਲਓ। ਇਹ ਰੋਟੀ ਭਾਵੇਂ ਛੱਤ ਤੇ ਤੇ ਭਾਵੇਂ ਜਿੱਥੇ ਕੀੜੀਆਂ ਦਾ ਭੌਂ ਜਾਂ ਜਿੱਥੇ ਜਿਹੜੇ ਜਨੌਰ ਨੇ ਉਹ ਆਉਂਦੇ ਹੋਣ ਉੱਥੇ ਰੱਖ ਦਿਓ। ਜਿਵੇਂ ਜਿਵੇਂ ਤੁਸੀਂ ਇਹ ਕਰਦੇ ਜਾਓਗੇ, ਤੁਹਾਡੇ ਘਰੋਂ ਗਰੀਬੀ ਤੇ ਦੁੱਖ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਦੂਜਾ ਕੰਮ ਜੋ ਕਰਨਾ ਉਹ ਤੁਸੀਂ ਸਾਰੇ ਜੇ ਹੋ ਸਕੇ ਤੇ ਘਰ 'ਚ ਜ਼ਰੂਰ ਕਰੋ। ਦੂਜਾ ਕੰਮ ਕੀ ਕਰਨਾ ਹੈ ਵੀ ਘਿਓ ਆਪਣੇ ਸਾਰਿਆਂ ਦੇ ਘਰ ਹੁੰਦਾ, ਘਿਓ ਲੈ ਕੇ ਤੇ ਇੱਕ ਨਾ ਆਟਾ ਥੋੜ੍ਹਾ ਜਿਹਾ ਗੁੰਨ ਕੇ, ਆਟਾ ਸੁੱਚਮਤਾ ਨਾਲ ਗੁੰਨੋ, ਗੁੰਨ ਕੇ ਤੇ ਉਹਦਾ ਦੀਵਾ ਬਣਾ ਲਓ। ਉਹਦੇ ਵਿੱਚ ਤੁਸੀਂ ਉਹ ਜਿਹੜਾ ਘਿਓ ਆ, ਭਾਵੇਂ ਇੱਕ ਚਮਚ, ਦੋ ਚਮਚ, ਜਿੰਨਾ ਤੁਹਾਨੂੰ ਸਰਦਾ ਉਹਨਾਂ ਵਿੱਚ ਪਾ ਲਓ। ਸ਼ਾਮ ਨੂੰ ਜਦੋਂ ਸਾਰਾ ਪਰਿਵਾਰ ਵਿਹਲਾ ਹੋ ਜੇ ਤੇ ਪੰਜ ਇਸ਼ਨਾਨਾ ਕਰਕੇ ਜਿੱਥੇ ਘਰ ਦਾ ਪਤਾ ਵੀ ਸੁੱਚਮਤਾ, ਉੱਥੇ ਉਹ ਦੀਵੇ ਨੂੰ, ਉਸ ਜੋਤ ਨੂੰ ਲਗਾਓ। ਸਾਰਾ ਪਰਿਵਾਰ ਆਸ-ਪਾਸ ਬੈਠ ਜਾਓ ਤੇ ਪਰਮਾਤਮਾ ਦਾ ਨਾਮ ਜਪੋ, ਭਾਵੇਂ ਦੋ ਮਿੰਟ ਭਾਵੇਂ ਪੰਜ ਮਿੰਟ, ਪਰ ਸਾਰਾ ਪਰਿਵਾਰ ਇਕੱਠਾ ਬੈਠ ਕੇ ਤੇ ਜਪੋ। ਜਦੋਂ ਸਵੇਰੇ ਜੋਤ ਵੱਧ ਜਾਵੇ, ਉਹ ਸਵੇਰੇ ਉਸ ਜੋਤ ਨੂੰ ਲੈ ਕੇ ਉਹ ਵਿੱਚੋਂ ਬੱਤੀ ਬਾਹਰ ਕੱਢ ਕੇ ਤੇ ਉਹ ਜੋ ਜੋਤ ਨੂੰ ਕਿਸੇ ਵੀ ਘਰ ਦੇ ਡੰਗਰ ਵੱਛਾ ਕਿਸੇ ਨੂੰ ਵੀ ਚਾਰ ਦੇਵੋ। ਜੇ ਆਪਣੇ ਘਰ ਡੰਗਰ ਵੱਛਾ ਨਹੀਂ ਤੇ ਆਸ-ਪਾਸ ਇਹ ਚਾਰ ਦੇਵੋ। ਕਿਹਾ ਜਾਂਦਾ ਐਵੇਂ ਕਰਨ ਦੇ ਨਾਲ ਘਰ ਦੇ ਵਿੱਚੋਂ ਕੋਈ ਵੀ ਛੋਟੀ ਉਮਰ 'ਚ ਅਕਾਲ ਚਲਾਣੇ ਨਹੀਂ ਕਰੇਗਾ, ਘਰ ਦੇ ਵਿੱਚ ਕੋਈ ਵੀ ਬਿਮਾਰ ਨਹੀਂ ਹੋਵੇਗਾ।
ਘਰ ਦੇ ਵਿੱਚੋਂ ਕਿਸੇ ਨੂੰ ਕੋਈ ਮਾਨਸਿਕ ਪਰੇਸ਼ਾਨੀ ਨਹੀਂ ਹੋਵੇਗੀ ਤੇ ਦੁੱਖ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਹ ਦੋਹਾਂ ਵਿੱਚੋਂ ਭਾਵੇਂ ਇੱਕ ਕਰ ਲਓ ਤੇ ਜੇ ਹੋ ਸਕੇ ਤੇ ਦੋਨੋਂ ਚੀਜ਼ਾਂ ਕਰੋ, ਤੁਹਾਡੇ ਘਰੋਂ ਦੁੱਖ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਐਵੇਂ ਕਹਿੰਦੇ ਵੀ ਪੁਰਾਣੇ ਵੇਲਿਆਂ ਦੀ ਗੱਲ ਹੈ, ਉਸ ਨਗਰ ਦੇ ਵਿੱਚ ਨਾ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਹ ਰਾਜੇ ਨੇ ਐਲਾਨ ਕਰ ਦਿੱਤਾ ਕਿ ਮੇਰੇ ਨਗਰ ਦੇ ਵਿੱਚ ਕੋਈ ਵੀ ਮੰਗਤਾ ਨਹੀਂ ਆਵੇਗਾ ਤੇ ਜੇ ਕੋਈ ਮੰਗਤਾ ਆਉਂਦਾ ਵੀ ਹੈ ਤੇ ਘਰੋਂ ਕਿਸੇ ਨੂੰ ਕੋਈ ਪ੍ਰਸ਼ਾਦਾ ਨਹੀਂ ਦੇਵੇਗਾ। ਰਾਜੇ ਨੇ ਚਾਰੇ ਪਾਸੇ ਐਲਾਨ ਕਰ ਦਿੱਤਾ। ਹੁਣ ਨਾ ਇੱਕ ਦਿਨ ਇੱਕ ਸੰਤ ਫਕੀਰ ਉੱਥੋਂ ਲੰਘੀ ਜਾਂਦੇ, ਉਹ ਸਾਰੇ ਨਗਰ ਚੋਂ ਲੰਘ ਕੇ ਗਏ। ਉਹਨਾਂ ਦੋ ਪ੍ਰਸ਼ਾਦਿਆਂ ਦੀ ਆਸ ਹੋਕ ਦਿੱਤੀ, ਪਰ ਕੋਈ ਵੀ ਬਾਹਰ ਨਾ ਆਇਆ ਤੇ ਨਾ ਹੀ ਕਿਸੇ ਨੇ ਪ੍ਰਸ਼ਾਦਾ ਦਿੱਤਾ। ਸੰਤ ਫਕੀਰ ਜੀ ਬੜੇ ਪਰੇਸ਼ਾਨ ਹੋ ਗਏ। ਹੁਣ ਨਾ ਉਹ ਨਗਰ ਤੋਂ ਬਾਹਰ ਆਏ। ਉੱਥੇ ਇੱਕ ਬੀਬੀ ਦਾ ਘਰ ਸੀ। ਉਹਨਾਂ ਬੂਹਾ ਖੜਕਾਇਆ, ਉਹਨਾਂ ਸਦਾ ਕੀਤੀ, ਬੀਬੀ ਬਾ ਵੀ ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਇਆ ਵਾਂ ਤੇ ਦੋ ਪ੍ਰਸ਼ਾਦੇ ਦੇ ਦੇ। ਉਹ ਬੀਬੀ ਕਹਿੰਦੀ ਵੀ ਸੰਤ ਜੀ, ਇਸ ਨਗਰ 'ਚ ਐਲਾਨ ਕੀਤਾ ਹੋਇਆ ਵੀ ਕੋਈ ਵੀ ਆਵੇ ਤੇ ਪ੍ਰਸ਼ਾਦੇ ਨਹੀਂ ਦੇਣੇ। ਸੰਤ ਫਕੀਰ ਕਹਿੰਦੇ ਵੀ ਕੱਲ੍ਹ ਦਾ ਵੀ ਭੁੱਖਾ, ਅੱਜ ਸ਼ਾਮ ਹੋ ਗਈ ਤੇ ਅੱਜ ਵੀ ਭੁੱਖਾ ਵਾਂ, ਤੈਨੂੰ ਪਰਮਾਤਮਾ ਦਾ ਵਾਸਤਾ ਹੈ ਵੀ ਦੋ ਪ੍ਰਸ਼ਾਦੇ ਦੇ ਦੇ। ਹੁਣ ਬੀਬੀ ਤੋਂ ਨਾ ਉਹ ਹਾਲਾਤ ਦੇਖੇ ਨਾ ਗਏ, ਅੰਦਰ ਗਈ ਤੇ ਦੋ ਪ੍ਰਸ਼ਾਦੇ ਲਿਆ ਕੇ ਸੰਤ ਫਕੀਰ ਜੀ ਨੂੰ ਦੇ ਦਿੱਤੇ। ਹੁਣ ਪਿੰਡ ਦਾ ਨਾ ਸੰਤ ਫਕੀਰ ਉਹ ਦੋ ਪ੍ਰਸ਼ਾਦੇ ਲੈ ਕੇ ਉੱਥੋਂ ਚਲੇ ਗਏ। ਪਿੰਡ ਦਾ ਇੱਕ ਮਨੁੱਖ ਸੀ ਤੇ ਉਹਨੇ ਜਾਂਦੇ ਵੇਖ ਲਿਆ ਵੀ ਇਹ ਪ੍ਰਸ਼ਾਦੇ ਦੇਣ ਦੀ ਏ ਤੇ ਰਾਜੇ ਨੇ ਤੇ ਐਲਾਨ ਕੀਤਾ ਵੀ ਪ੍ਰਸ਼ਾਦਾ ਨਹੀਂ ਦੇਣਾ। ਹੁਣ ਨਾ ਉਹਨੇ ਘਰ ਜਾ ਕੇ ਆਪਣੀ ਪਤਨੀ ਨੂੰ ਦੱਸਿਆ ਵੀ ਨਗਰ ਤੋਂ ਬਾਹਰ ਜਿਹੜਾ ਘਰ ਏ ਨਾ, ਉਹਨੇ ਅੱਜ ਨਾ ਇੱਕ ਫਕੀਰ ਨੂੰ ਪ੍ਰਸ਼ਾਦੇ ਦਿੱਤੇ ਨੇ ਦੋ। ਹੁਣ ਉਹ ਬੀਬੀ ਨੇ ਆਪਣੀ ਅੱਗੇ ਕਿਸੇ ਸਹੇਲੀ ਨੂੰ ਦੱਸਤਾ। ਐਵੇਂ ਕਰਦੇ ਕਰਦੇ ਸਾਰੇ ਨਗਰ 'ਚ ਗੱਲ ਫੈਲ ਗਈ। ਹੁਣ ਇਹ ਗੱਲ ਰਾਜੇ ਤੱਕ ਪਹੁੰਚ ਗਈ। ਰਾਜਾ ਕਹਿੰਦਾ ਵੀ ਜਦੋਂ ਮੈਂ ਐਲਾਨ ਕੀਤਾ ਵੀ ਦੋ ਪ੍ਰਸ਼ਾਦੇ ਨਹੀਂ ਦੇਣੇ ਤੇ ਉਹਨੇ ਪ੍ਰਸ਼ਾਦੇ ਦਿੱਤੇ ਤੇ ਦਿੱਤੇ ਕਿਵੇਂ? ਜਾਓ, ਜਿਹੜੇ ਹੱਥਾਂ ਦੇ ਨਾਲ ਪ੍ਰਸ਼ਾਦੇ ਦਿੱਤੇ ਸੀ ਨਾ, ਉਹੀ ਹੱਥ ਉਹਦੇ ਉਹਦੇ ਧੜ ਤੋਂ, ਸਰੀਰ ਤੋਂ ਅਲੱਗ ਕਰ ਦਿਓ। ਸੈਨਿਕ ਆਏ, ਬੂਹਾ ਖੜਕਾਇਆ, ਬੀਬੀ ਬਾਹਰ ਆਈ। ਉਹਨਾਂ ਨਾ ਪੁੱਛਿਆ ਨਾ ਗਿੱਛਿਆ ਤੇ ਬੀਬੀ ਦੇ ਹੱਥ ਉਹਦੇ ਸਰੀਰ ਨਾਲੋਂ ਵੱਖ ਕਰ ਦਿੱਤੇ। ਬੜਾ ਰੋਈ ਤੇ ਕੁਰਲਾਈ। ਉੱਥੇ ਕੋਈ ਰਾਹ ਮੁਸਾਫਿਰ ਪਿੰਡ ਦਾ ਸੀ, ਉਹਨੇ ਕੋਈ ਵੈਦ ਸੱਦ ਕੇ ਤੇ ਪੱਟੀਆਂ ਕਰਾ ਦਿੱਤੀਆਂ। ਹੁਣ ਉਹ ਬੀਬੀ ਆਪਣਾ ਜ਼ਿੰਦਗੀ ਜਿਉਣ ਲੱਗੀ। ਹੁਣ ਨਾ ਇੱਕ ਦਿਨ ਉਹ ਰਾਜੇ ਦੇ ਮਨ 'ਚ ਖਿਆਲ ਆਇਆ ਵੀ ਮੇਰੇ ਕੋਲ ਕੋਈ ਔਲਾਦ ਵੀ ਨਹੀਂ ਤੇ ਮੈਂ ਚਾਹੁੰਦਾ ਵੀ ਮੈਂ ਦੁਬਾਰਾ ਵਿਆਹ ਕਰਾਂ, ਪਰ ਐਸੇ ਨਾਲ ਕਰਾਂ ਵੀ ਜੋ ਦੁਨੀਆ ਦੀ ਸਭ ਤੋਂ ਜਿਹੜੀ ਸੁੰਦਰ ਜਿਹੜੀ ਹੋਵੇ ਬੀਬੀ ਹੋਵੇ। ਹੁਣ ਆਪਣੀ ਮਾਂ ਦੇ ਕੋਲ ਗਿਆ। ਉਹਦੀ ਮਾਂ ਕੋਲ ਐਸੀ ਤਾਕਤ ਸੀ ਵੀ ਘਰ ਬੈਠੇ ਹੀ ਉਹ ਲੋਕ ਪਰਲੋਕ ਸਾਰੀਆਂ ਥਾਵਾਂ ਦੇਖ ਸਕਦੀ ਸੀ। ਹੁਣ ਉਹ ਕਹਿੰਦਾ ਵੀ ਮਾਤਾ, ਵੀ ਮੈਂ ਇਸ ਦੁਨੀਆ ਦੀ ਸਭ ਤੋਂ ਸੁੰਦਰ ਜਿਹੜੀ ਬੀਬੀ ਏ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹਦੀ ਬੀਬੀ ਨੇ ਇੱਕ ਪਰਾਤ ਦੇ ਵਿੱਚ ਉਹਦੀ ਮਾਂ ਨੇ ਪਾਣੀ ਪਾਇਆ ਤੇ ਉਹ ਦੇਖ ਕੇ ਕਹਿੰਦੀ ਵੀ ਤੂੰ ਜਿਹੜੇ ਨਾ ਇਸੇ ਨਗਰ ਦੇ ਬਾਹਰ ਇੱਕ ਝੌਂਪੜੀ ਏ ਤੇ ਉੱਥੇ ਇੱਕ ਔਰਤ ਰਹਿੰਦੀ ਏ, ਪਰ ਉਹਦੇ ਹੱਥ ਨਹੀਂ ਹੈਗੇ। ਉਹ ਕਹਿੰਦਾ ਕੋਈ ਨਾ। ਹੁਣ ਇਹ ਉਹੀ ਔਰਤ ਸੀ ਜਿਸ ਦੇ ਇਸ ਰਾਜੇ ਨੇ ਹੱਥ ਕਟਾਏ ਸੀ। ਹੁਣ ਉਹ ਜਦੋਂ ਸੈਨਿਕਾਂ ਨੂੰ ਭੇਜਿਆ, ਉਹ ਬੀਬੀ ਨੂੰ ਲੈ ਕੇ ਆਏ ਤੇ ਉਹ ਰਾਜੇ ਦੇ ਨਾਲ ਵਿਆਹ ਕਰ ਦਿੱਤਾ।
ਹੁਣ ਉਹ ਇੰਨੀ ਜ਼ਿਆਦਾ ਸੁੰਦਰ ਸੀ, ਗੁਣਾਂ ਦੀ ਧਾਰਨੀ ਸੀ ਕਿ ਦੂਜੀਆਂ ਰਾਣੀਆਂ ਈਰਖਾ ਕਰਨ ਲੱਗ ਗਈਆਂ। ਉਹ ਸੋਚਦੀਆਂ ਵੀ ਕਦੋਂ ਇਸ ਨੂੰ ਇਸ ਥਾਂ ਤੋਂ ਬਾਹਰ ਕੱਢਿਆ ਜਾਵੇ। ਹੁਣ ਕੀ ਹੋਇਆ ਵੀ ਕੁਝ ਸਮਾਂ ਲੰਘਿਆ ਤੇ ਰਾਜੇ ਦਾ ਦੂਰ ਕਿਸੇ ਜਿਹੜਾ ਦੇਸ਼ ਸੀ ਉਸ ਦੇ ਨਾਲ ਉਹਨੇ ਹਮਲਾ ਕਰਨਾ ਸੀ। ਹੁਣ ਉਹ ਆਪਣੇ ਰਾਹ ਜਿੰਨੇ ਆਪਣੇ ਸੈਨਿਕ ਸੀ ਸਾਰੇ ਲੈ ਕੇ ਚਲਾ ਗਿਆ। ਪਿੱਛੋਂ ਹੁਣ ਜਿਸ ਰਾਣੀ ਦੇ ਹੱਥ ਨਹੀਂ ਸਨ ਹੈਗੇ, ਉਹਦੇ ਘਰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਹੁਣ ਦੂਜੀਆਂ ਰਾਣੀਆਂ ਤੇ ਈਰਖਾ ਕਰਦੀਆਂ ਸਨ, ਮੌਕੇ ਦੇ ਇੰਤਜ਼ਾਰ ਕਰਦੀਆਂ ਪਈਆਂ ਸਨ। ਉਹਨੇ ਰਾਜੇ ਨੂੰ ਖੱਤ ਲਿਖ ਕੇ ਭੇਜਿਆ ਵੀ ਰਾਜਾ, ਤੇਰੇ ਜਾਣ ਤੋਂ ਬਾਅਦ ਤੇਰੀ ਰਾਣੀ ਦੇ ਘਰ ਪੁੱਤਰ ਹੋਇਆ, ਪਰ ਤੇਰੀ ਰਾਣੀ ਬਦਕਾਰ ਏ। ਰਾਜੇ ਨੇ ਕੁਝ ਨਾ ਸੋਚਿਆ ਤੇ ਰਾਜੇ ਨੇ ਇੱਕ ਚਿੱਠੀ ਲਿਖ ਕੇ ਭੇਜ ਦਿੱਤੀ ਵੀ ਉਹਦੇ ਗਲ 'ਚ ਇੱਕ ਚੁੰਨੀ ਪਾ ਕੇ ਜਿਹੜਾ ਪੁੱਤਰ ਹੋਇਆ ਉਹਦੇ ਗਲ ਦੇ ਵਿੱਚ ਉਸ ਨੂੰ ਪਾ ਕੇ ਤੇ ਇਸ ਨਗਰ ਤੋਂ ਬਾਹਰ ਛੱਡ ਦਿੱਤਾ ਜਾਵੇ। ਜਿਵੇਂ ਹੀ ਚਿੱਠੀ ਪਹੁੰਚੀ, ਸੈਨਿਕਾਂ ਨੇ ਉਹਦੇ ਗਲ 'ਚ ਚੁੰਨੀ ਪਾਈ ਤੇ ਉਹਦੇ ਵਿੱਚ ਉਹਦੇ ਪੁੱਤਰ ਨੂੰ ਪਾਇਆ ਤੇ ਦੂਰ ਦਰਾਡੇ ਨਗਰ 'ਚ ਛੱਡ ਆਏ। ਹੁਣ ਸਵੇਰ ਦੀ ਬੀਬੀ ਤੁਰਦੀ ਪਈ ਸੀ, ਹੁਣ ਪਿਆਸ ਲੱਗੀ ਸੀ। ਜਦੋਂ ਅੱਗੇ ਗਈ ਤੇ ਦਰਿਆ ਤੋਂ ਉੜ ਕੇ ਪਾਣੀ ਪੀਣ ਲੱਗੀ ਤੇ ਉਹਦਾ ਪੁੱਤਰ ਵਿੱਚ ਹੀ ਵਹਿ ਗਿਆ। ਹੁਣ ਪਾਣੀ, ਉਹਨੂੰ ਭੁੱਖ, ਸਾਰਾ ਕੁਝ ਭੁੱਲ ਗਿਆ। ਜਦੋਂ ਪੁੱਤਰ ਹੀ ਵਿੱਚ ਰੁੜ ਗਿਆ, ਉੱਚੀ ਉੱਚੀ ਜ਼ੋਰ ਜ਼ੋਰ ਕੇ ਰੋਣ ਲੱਗੀ। ਕੁਝ ਸਮੇਂ ਬਾਅਦ ਕੋਈ ਪਿੱਛੋਂ ਆ ਕੇ ਤੇ ਉਹਦੇ ਸਿਰ ਤੇ ਹੱਥ ਰੱਖਿਆ, ਕਿਹਾ, ਬੀਬਾ ਤੂੰ ਕਿਉਂ ਰੋਂਦੀ ਹੈ? ਉਹਨੇ ਨਾ ਇੱਕਦਮ ਖੜੇ ਹੋ ਕੇ ਕਿਹਾ ਵੀ ਅਸੀਂ ਨਾ ਵੀ ਮੇਰੇ ਨਾ ਹੱਥ ਨਹੀਂ ਹੈਗੇ ਸਨ, ਪਿਆਸ ਲੱਗੀ ਸੀ ਤੇ ਮੇਰਾ ਪੁੱਤਰ ਵਿੱਚ ਰੁੜ ਗਿਆ। ਹੁਣ ਨਾ ਜਿਹੜੇ ਉਹਦੇ ਦੋ ਉਹਦੇ ਸਿਰਹਾਣੇ ਆ ਕੇ ਖੜੇ ਸਨ ਨਾ, ਉਹਨਾਂ ਉਹਦੇ ਹੱਥ ਦੇ ਉੱਤੇ ਜਦੋਂ ਹੱਥ ਰੱਖਿਆ ਨਾ ਤੇ ਉਹਦੇ ਹੱਥ ਜਿਹੜੇ ਉਹ ਕੱਟੇ ਸਨ ਉਹ ਵਾਪਸ ਆ ਗਏ। ਫਿਰ ਪਾਣੀ 'ਚ ਹੱਥ ਪਾਇਆ ਤੇ ਉਹਦਾ ਉਹ ਪੁੱਤਰ ਕਿਹਾ ਵੀ ਇਹੀ ਤੇਰਾ ਪੁੱਤਰ ਹੈ। ਉਹਨੇ ਜਲਦੀ ਨਾਲ ਚੁੱਕ ਕੇ ਤੇ ਆਪਣੇ ਗਲ ਨਾਲ ਲਾ ਲਿਆ। ਹੁਣ ਉਹਨੂੰ ਇਹ ਵੀ ਭੁੱਲ ਗਿਆ ਸੀ ਵੀ ਉਹਦੇ ਹੱਥ ਵੀ ਨਹੀਂ ਹੈਗੇ ਤੇ ਉਹਨੇ ਗਲ ਨਾਲ ਪੁੱਤਰ ਨੂੰ ਲਾ ਲਿਆ। ਇੰਨੇ ਨੂੰ ਉਹਨਾਂ ਦੋਵਾਂ ਪ੍ਰਕਾਸ਼ ਰੂਪ ਨੇ ਕਿਹਾ ਵੀ ਬੀਬਾ ਤੂੰ ਇਹ ਨਹੀਂ ਪੁੱਛੇਂਗੀ ਵੀ ਅਸੀਂ ਕੌਣ ਆ? ਉਹ ਕਹਿੰਦੀ ਵੀ ਮੈਂ ਤਾਂ ਇਹ ਪੁੱਛਣਾ ਹੀ ਭੁੱਲ ਗਈ, ਤੁਸੀਂ ਕੌਣ ਹੋ? ਉਹਨਾਂ ਕਿਹਾ ਅਸੀਂ ਉਹੀ ਦੋ ਰੋਟੀਆਂ ਜੋ ਤੂੰ ਸੰਤ ਫਕੀਰ ਨੂੰ ਦਿੱਤੀਆਂ ਸਨ। ਇਹ ਦੋ ਰੋਟੀਆਂ ਤੇਰੀ ਜ਼ਿੰਦਗੀ ਦੇ ਤਮਾਮ ਦੁੱਖ ਪਰੇਸ਼ਾਨੀਆਂ ਦੂਰ ਕਰ ਦਿੱਤੀਆਂ ਨੇ। ਉਹ ਭੁੱਖੇ ਢਿੱਡ ਦੀ ਅਸੀਸ ਨੇ ਤੇਰੇ ਦੁੱਖਾਂ ਨੂੰ ਸੁੱਖਾਂ 'ਚ ਬਦਲ ਦਿੱਤਾ। ਇਸ ਤੋਂ ਅੱਗੇ ਜਾ, ਇੱਕ ਨਗਰ ਹੈ, ਉੱਥੋਂ ਦੀ ਰਾਣੀ ਬਣ ਕੇ ਰਹੀਂ, ਆਪਣੇ ਪੁੱਤਰ ਨੂੰ ਚੰਗੇ ਗੁਣਾਂ ਦਾ ਧਾਰਨੀ ਬਣਾਈਂ, ਪਰ ਯਾਦ ਰੱਖੀਂ ਜੇਕਰ ਉਹ ਸਿਰਫ ਦੋ ਰੋਟੀਆਂ ਤੇਰੀ ਕਿਸਮਤ ਬਦਲ ਸਕਦੀਆਂ ਨੇ, ਜੇਕਰ ਤੂੰ ਰੋਜ਼ ਕਿਸੇ ਦਾ ਢਿੱਡ ਭਰੇ ਤੇ ਜ਼ਿੰਦਗੀ 'ਚ ਆਉਣ ਵਾਲੇ ਤਮਾਮ ਦੁੱਖ ਦੂਰ ਹੋ ਜਾਣਗੇ। ਹੁਣ ਨਾ ਇੰਨਾ ਕਹਿ ਕੇ ਉਹ ਦੋ ਰੋਟੀਆਂ ਦਾ ਜਿਹੜਾ ਪੁੰਨ ਸੀ ਉੱਥੋਂ ਚਲਾ ਗਿਆ। ਹੁਣ ਅੱਗੇ ਜਾਂਦੀ ਹੈ ਤੇ ਉੱਥੇ ਉਹ ਨਗਰ ਹੁੰਦਾ। ਹੁਣ ਉੱਥੇ ਖੁਸ਼ੀ ਖੁਸ਼ੀ ਉੱਥੇ ਵਾਸ ਕਰਨ ਲੱਗਦੀ ਹੈ ਤੇ ਹਰ ਇੱਕ ਨੂੰ ਉਹ ਦੋ ਰੋਟੀਆਂ ਦੀ ਜਿਹੜੀ ਉਹਦੇ ਨਾਲ ਹੱਡ ਬੀਤੀ ਸੀ ਉਹ ਸਭ ਨੂੰ ਦੱਸਦੀ ਹੈ। ਸਾਰਾ ਨਗਰ ਹੁਣ ਦਾਨ ਪੁੰਨ ਕਰਨ ਲੱਗਦਾ ਤੇ ਸੰਗਤ ਜੀ ਇਸ ਤਰ੍ਹਾਂ ਉਹ ਖੁਸ਼ੀ-ਖੁਸ਼ੀ ਉੱਥੇ ਰਹਿਣ ਲੱਗਦੇ ਨੇ। ਇਸ ਤੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਕਿ ਕਿਸੇ ਦੀ ਕੀਤੀ ਮਦਦ ਆਪਣੇ ਜ਼ਿੰਦਗੀ ਦੇ ਤਮਾਮ ਦੁੱਖ ਪਰੇਸ਼ਾਨੀਆਂ ਕੰਡੇ ਰਾਹ ਚੋਂ ਚੁੱਕ ਕੇ ਤੇ ਖੁਸ਼ੀ 'ਚ ਬਦਲ ਦਿੰਦੇ ਨੇ।
ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਕਮੈਂਟ ਬਾਕਸ 'ਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਿਓ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।